ਚੈਨਲ Des Duaaba ਦੇ ਲੋਕ ਗੀਤਾਂ ਦੇ ਪ੍ਰੇਮੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀ। ਤੁਸੀਂ ਇਸ ਵੇਲੇ ਵੇਖ ਰਹੇ ਹੋ ਚੈਨਲ Des Duaaba ਤੇ ਦੋਸਤੋ, ਮੈਂ ਤੁਹਾਡੇ ਰੂਬਰੂ ਹਾਂ ਅੱਜ ਫਿਰ ਤ੍ਰਿੰਜਣਾ ਦਾ ਇੱਕ ਗੀਤ ਲੈ ਕੇ, ਰੰਗ ਕੁਛ ਵੱਖਰਾ ਹੈ। ਤੁਸੀਂ ਹੁਣ ਤੱਕ ਮੇਰੇ ਗਾਏ ਸਾਰੇ ਗੀਤਾਂ ਨੂੰ ਬਹੁਤ ਮਾਣ ਸਤਿਕਾਰ ਬਖਸ਼ਿਆ ਹੈ ਤੇ ਇਸ ਸਫ਼ਰ ਵਿੱਚ ਹਮੇਸ਼ਾ ਮੇਰੇ ਨਾਲ ਨਾਲ ਹਮ ਸਫ਼ਰ ਬਣ ਕੇ ਤੁਰਦੇ ਰਹੇ ਹੋ। ਇਸ ਲਈ ਮੈਂ ਤੁਹਾਡੀ ਸਭ ਦੀ ਬਹੁਤ ਮਸ਼ਕੂਰ ਹਾਂ, ਧੰਨਵਾਦੀ ਹਾਂ ਤੇ ਇਹਨਾਂ ਲੋਕ ਗੀਤਾਂ ਨੂੰ ਸੰਭਾਲਣ ਲਈ ਮੇਰੇ ਯਤਨਾਂ ਵਿੱਚ ਤੁਹਾਡਾ ਵੀ ਪੂਰਾ ਪੂਰਾ ਯੋਗਦਾਨ ਹੈ, ਕਿਉਂਕਿ ਜੇ ਤੁਸੀਂ ਇਹਨਾਂ ਗੀਤਾਂ ਨੂੰ ਹੁੰਗਾਰਾ ਨਾ ਭਰੋ ਤਾਂ ਸ਼ਾਇਦ ਮੇਰੀ ਵੀ ਰੂਹ ਇਹਨਾਂ ਨੂੰ ਗਾਉਣ ਲਈ ਨਾ ਕਰਦੀ ਤੇ ਤੁਹਾਡੇ ਭਰਪੂਰ ਹੁੰਗਾਰੇ ਨੇ ਮੇਰੇ ਮਨੋਬਲ ਨੂੰ ਹੁਣ ਤੱਕ ਬਣਾਈ ਰੱਖਿਆ ਹੈ ਤੇ ਮੈਂ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਗੀਤ ਗਾ ਕੇ ਮੈਨੂੰ ਬੜੀ ਖੁਸ਼ੀ ਮਿਲਦੀ ਹੈ। ਤੇ ਅੱਜ ਦਾ ਗੀਤ ਜਿਹੜਾ ਇਹ ਇੱਕ ਲੋਕ ਗੀਤ ਹੈ, ਤ੍ਰਿੰਜਣਾ ਦਾ ਗੀਤ, ਭਾਵੇਂ ਰੰਗ ਥੋੜ੍ਹਾ ਜਿਹਾ ਵੱਖਰਾ ਹੈ, ਤੁਹਾਨੂੰ ਇਹ ਵੀ ਪਸੰਦ ਆਵੇਗਾ ਤੇ ਤੁਸੀਂ ਆਪਣੀਆਂ ਟਿੱਪਣੀਆਂ ਰਾਹੀਂ ਮੈਨੂੰ ਦੱਸਣਾ ਕਿ ਤੁਹਾਨੂੰ ਇਹ ਲੋਕ ਗੀਤ ਜਿਹੜਾ ਇਹ ਕਿਸ ਤਰ੍ਹਾਂ ਦਾ ਲੱਗਾ। ਕਿਸੇ ਕਣਕ ਬੀਜੀ ਨੀ ਕਿਸੇ ਛੋਲੇ ਬੀਜੇ, ਕਿਸੇ ਕਣਕ ਬੀਜੀ ਨੀ ਕਿਸੇ ਛੋਲੇ ਬੀਜੇ, ਮੇਰੇ ਭੰਗੀਏ ਨੇ ਬੀਜ ਲਈ ਭੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ ਮੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ। ਕਿਸੇ ਕਣਕ ਗੋਡੀ ਨੀ ਕਿਸੇ ਛੋਲੇ ਗੋਡੇ, ਕਿਸੇ ਕਣਕ ਗੋਡੀ ਨੀ ਕਿਸੇ ਛੋਲੇ ਗੋਡੇ, ਮੇਰੇ ਭੰਗੀਏ ਨੇ ਗੋਡ ਲਈ ਭੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ ਮੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਕਿਧਰੇ ਕਣਕ ਪੱਕੀ ਨੀ ਕਿਤੇ ਛੋਲੇ ਪੱਕੇ, ਕਿਧਰੇ ਕਣਕ ਪੱਕੀ ਨੀ ਕਿਧਰੇ ਛੋਲੇ ਪੱਕੇ, ਮੇਰੇ ਭੰਗੀਏ ਦੀ ਪੱਕ ਗਈ ਭੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਮੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਕਿਸੇ ਕਣਕ ਗਾਹੀ ਨੀ ਕਿਸੇ ਛੋਲੇ ਗਾਹੇ, ਕਿਸੇ ਕਣਕ ਗਾਹੀ ਨੀ ਕਿਸੇ ਛੋਲੇ ਗਾਹੇ, ਮੇਰੇ ਭੰਗੀਏ ਨੇ ਗਾ ਲਈ ਭੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਮੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਕਿਸੇ ਕਣਕ ਵੇਚੀ ਨੀ ਕਿਸੇ ਛੋਲੇ ਵੇਚੇ, ਕਿਸੇ ਕਣਕ ਵੇਚੀ ਨੀ ਕਿਸੇ ਛੋਲੇ ਵੇਚੇ, ਮੇਰੇ ਭੰਗੀਏ ਨੇ ਵੇਚ ਲਈ ਭੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਮੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਕਿਸੇ ਦਸ ਵਟੇ ਨੀ ਕਿਸੇ ਵੀਹ ਵਟੇ, ਕਿਸੇ ਦਸ ਵਟੇ ਨੀ ਕਿਸੇ ਵੀਹ ਵਟੇ, ਮੇਰੇ ਭੰਗੀਏ ਨੇ ਵਟ ਲਏ ਸੱਠ ਮਾਏ ਨੀ ਮੇਰੇ ਭੰਗੀਏ ਦੇ ਦੇਸ ਨਾ। ਮੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਕਿਸੇ ਸਾਲ ਵਰਤੇ ਕਿਛ ਮਾਈ ਵਰਤੇ, ਕਿਸੇ ਸਾਲ ਵਰਤੇ ਕਿਛ ਮਾਈ ਵਰਤੇ, ਟੁੱਟ ਪੈਣੇ ਟਪਾਇਆ ਇੱਕੋ ਡੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਮੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ। ਮੰਗ ਮਾਏ ਨੀ ਮੈਨੂੰ ਭੰਗੀਆਂ ਦੇ ਦੇਸ ਨਾ।
ਜੇ ਇਹ ਗੀਤ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਇਸ ਗੀਤ 'ਤੇ ਆਪਣੀ ਟਿੱਪਣੀ ਜ਼ਰੂਰ ਛੱਡਿਓ ਦੋਸਤੋ। ਤੁਹਾਡੀਆਂ ਟਿੱਪਣੀਆਂ ਮੈਨੂੰ ਅੱਗੇ ਵਧਣ ਵਿੱਚ ਮਦਦ ਕਰਦੀਆਂ ਨੇ ਅਤੇ ਮੇਰੀ ਹੌਸਲਾ ਅਫਜ਼ਾਈ ਕਰਦੀਆਂ ਨੇ, ਇਸ ਲਈ ਤੁਹਾਡਾ ਇਹਨਾਂ ਗੀਤਾਂ 'ਤੇ ਟਿੱਪਣੀ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਹੁਣ ਮੈਂ ਗੁਰਮੀਤ ਸੰਧਾ ਤੁਹਾਡੇ ਕੋਲੋਂ ਆਗਿਆ ਲੈਂਦੀ ਹਾਂ। ਖੁਸ਼ ਰਹੋ, ਖੁਸ਼ਹਾਲ ਰਹੋ।